ਤੁਹਾਡਾ ਸਾਰਿਆਂ ਦਾ ਮੇਰੇ YouTube channel PUP study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ BA SEM ਚੌਥੇ ਦਾ ਜਿਹੜਾ ਰਿਲੀਜੀਅਸ ਤੇ ਟੌਪਿਕ ਜਿਹੜੇ ਸ਼ੁਰੂ ਕੀਤੇ ਹਨ। ਅੱਜ ਦਾ ਟੌਪਿਕ ਰਹਿਣ ਵਾਲਾ ਸੂਫੀਵਾਦ। ਸੂਫੀਵਾਦ ਕੀ ਸੀ, ਉਹਦਾ ਆਰੰਭ ਕਿਵੇਂ ਹੋਇਆ, ਇਹਦਾ ਵਿਕਾਸ ਕਿਵੇਂ ਹੋਇਆ, ਇਹਦੇ ਕੀ ਸਿਧਾਂਤ ਤੇ ਵਿਸ਼ੇਸ਼ਤਾਵਾਂ ਹਨ, ਠੀਕ ਹੈ। ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜਿਨ੍ਹਾਂ ਨੇ ਪਿਛਲੀਆਂ ਵੀਡੀਓਆਂ ਨਹੀਂ ਦੇਖੀਆਂ, ਉਹ ਜਾ ਕੇ ਚੈੱਕ ਆਊਟ ਕਰ ਲਿਓ। ਤੇ ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਆਪਣੇ ਯਾਰਾਂ ਬੇਲੀਆਂ ਨਾਲ ਸ਼ੇਅਰ ਕਰ ਦਿਆ ਕਰੋ। ਚੈਨਲ ਜਿਹੜਾ ਹੈਗਾ ਨਵਾਂ ਹੈਗਾ, 2-3 ਮਹੀਨੇ ਪਹਿਲਾਂ ਹੀ ਬਣਾਇਆ ਗਿਆ ਹੈਗਾ, ਤਾਂ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰ ਦਿਓ। ਚਲੋ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਹਾਨੂੰ ਪੇਪਰ ਦੇ ਵਿੱਚ ਕੁਐਸਚਨ ਆਉਂਦਾ ਸੂਫੀਵਾਦ ਕੀ ਹੈ, ਸੂਫੀ ਲਹਿਰ ਕੀ ਸੀ, ਠੀਕ ਹੈ, ਜਾਂ ਸੂਫੀ ਮਤ ਤੋਂ ਕੀ ਭਾਵ ਹੈ, ਤਾਂ ਇਹਨਾਂ ਸਾਰਿਆਂ ਦੇ ਲਈ ਇਹੀ ਆਨਸਰ ਤੁਸੀਂ ਲਿਖਣਾ ਹੈਗਾ। ਪਹਿਲਾਂ ਆਪਾਂ ਦੇਖਦੇ ਹਾਂ ਜਾਣ ਪਛਾਣ, ਸੂਫੀ ਮਤ, ਸੂਫੀ ਲਹਿਰ ਹੈ ਕੀ। ਸੂਫੀ ਮਤ ਇਸਲਾਮ ਧਰਮ ਦੀ ਇੱਕ ਅਜਿਹੀ ਸ਼ਾਖਾ ਹੈ, ਸ਼ਾਖਾ ਤੋਂ ਭਾਵ ਇਸਲਾਮ ਧਰਮ ਦਾ ਅਜਿਹਾ ਹਿੱਸਾ ਹੈ ਜਿਸ ਲਈ ਪਹਿਲਾਂ ਤਸੱਵੁਫ ਸ਼ਬਦ ਜਿਹੜਾ ਉਪਯੋਗ ਕੀਤਾ ਜਾਂਦਾ ਸੀ। ਸੂਫੀ ਮਤ ਇੱਕ ਅਜਿਹਾ ਰਸਤਾ ਹੈ ਜਿਸ ਉੱਤੇ ਚੱਲ ਕੇ ਅਸੀਂ ਉਸ ਸੱਚੇ ਰੱਬ ਨੂੰ ਪ੍ਰਾਪਤ ਕਰ ਸਕਦੇ ਹਾਂ। ਸੂਫੀ ਮਤ ਦੇ ਲੇਖਕਾਂ ਨੇ ਇਸ ਦੇ ਲਈ ਆਪਣੀਆਂ ਵੱਖ-ਵੱਖ ਵਿਚਾਰਧਾਰਾਵਾਂ ਦਿੱਤੀਆਂ ਹਨ। ਤਾਂ ਸੂਫੀ ਮਤ ਅਜਿਹਾ ਰਸਤਾ ਹੈਗਾ ਜਿਹਦੇ ਉੱਤੇ ਚੱਲ ਕੇ ਆਪਾਂ ਪਰਮਾਤਮਾ ਨੂੰ ਪਾ ਸਕਦੇ ਹਾਂ। ਵੱਖ-ਵੱਖ ਸੂਫੀ ਮਤ ਦੇ ਜਿਹੜੇ ਲੇਖਕ ਹੋਏ ਆ, ਉਹਨਾਂ ਨੇ ਆਪਦੀਆਂ ਆਪਦੀਆਂ ਵਿਚਾਰਧਾਰਾਵਾਂ ਦਿੱਤੀਆਂ ਹਨ। ਕਿਸੇ ਨੇ ਕਿਹਾ ਕਿ ਸੂਫੀ ਮਤ ਆਹ ਹੈ, ਕਿਸੇ ਨੇ ਕਿਹਾ ਸੂਫੀ ਮਤ ਆਹ ਹੁੰਦੀ ਹੈ। ਤਾਂ ਅਲੱਗ-ਅਲੱਗ ਡੈਫੀਨੇਸ਼ਨਾਂ ਉਹਨਾਂ ਨੇ ਸੂਫੀ ਮਤ ਦੇ ਲਈ ਦਿੱਤੀਆਂ ਹੋਈਆਂ, ਠੀਕ ਆ। ਤਾਂ ਕੋਈ ਕਹਿੰਦਾ ਹੈ ਕਿ ਰੱਬ ਤੋਂ ਬਗੈਰ ਸਾਰਾ ਕੁਝ ਤਿਆਗ ਦੇਣ ਨੂੰ ਹੀ ਸੂਫੀ ਮਤ ਕਿਹਾ ਜਾਂਦਾ ਹੈ, ਕਿ ਰੱਬ ਨੂੰ ਛੱਡ ਕੇ ਜਿਹੜਾ ਵੀ ਸਾਡੇ ਕੋਲ ਚੀਜ਼ਾਂ ਹਨ, ਜੋ ਵੀ ਵਸਤੂਆਂ ਹਨ, ਜੋ ਵੀ ਸਾਡੇ ਰਿਸ਼ਤਾ, ਸਾਰਾ ਕੁਝ ਤਿਆਗ ਦਿਓ, ਇਸ ਨੂੰ ਹੀ ਸੂਫੀ ਮਤ ਕਿਹਾ ਜਾਂਦਾ ਹੈ। ਅਤੇ ਕੋਈ ਕਹਿੰਦਾ ਹੈ ਸੂਫੀ ਮਤ ਇੱਕ ਅਜਿਹਾ ਰਸਤਾ ਹੈ ਜਿਸ ਉੱਤੇ ਚੱਲ ਕੇ ਅਸੀਂ ਇਸ਼ਕ ਮਜਾਜ਼ੀ ਤੋਂ ਇਸ਼ਕ ਹਕੀਕੀ ਵੱਲ ਤੁਰ ਜਾਂਦੇ ਹਾਂ। ਇੱਥੇ ਇਸ਼ਕ ਹੀ ਉਸਦਾ ਮੁੱਖ ਧਰਮ ਬਣ ਜਾਂਦਾ ਹੈ। ਤਾਂ ਕੋਈ ਕਹਿੰਦਾ ਹੈ ਕਿ ਸਭ ਕੁਝ ਤਿਆਗ ਦਿਓ ਤੇ ਕੋਈ ਕਹਿੰਦਾ ਹੈ ਕਿ ਇਸ ਦੇ ਰਸਤੇ ਤੇ ਚੱਲੋ, ਪ੍ਰੇਮ ਦੇ ਰਸਤੇ ਤੇ ਚੱਲੋ, ਜਿੱਥੇ ਇਸ਼ਕ ਮਜਾਜ਼ੀ ਤੋਂ ਹਟ ਕੇ ਇਸ਼ਕ ਹਕੀਕੀ ਵੱਲ ਚੱਲੋ, ਰੱਬ ਦੇ ਵੱਲ ਚੱਲੋ ਤੁਸੀਂ, ਜਿੱਥੇ ਸਾਰਾ ਕੁਝ ਭੁੱਲ ਕੇ ਉਹ ਪ੍ਰੇਮ ਹੀ ਰੱਬ ਹੁੰਦਾ ਹੈ। ਤਾਂ ਵੱਖ-ਵੱਖ ਵਿਦਵਾਨਾਂ ਨੇ ਆਪਦੀਆਂ ਆਪਦੀਆਂ ਜਿਹੜੀਆਂ ਵਿਚਾਰਧਾਰਾਵਾਂ ਦਿੱਤੀਆਂ ਸੀ। ਹੁਣ ਪੜ੍ਹਦੇ ਹਾਂ ਸੂਫੀ ਮਤ ਦਾ ਆਰੰਭ ਕਿਵੇਂ ਹੋਇਆ।
ਸੂਫੀ ਮਤ ਲਹਿਰ ਕੋਈ ਬਗਾਵਤੀ ਲਹਿਰ ਨਹੀਂ ਸੀ। ਇਹ ਤਾਂ ਸ਼ਰੀਅਤ ਤੇ ਤੁਰਨ ਵਾਲੀ, ਪੈਗੰਬਰ ਤੇ ਕੁਰਾਨ ਤੇ ਨਿਰਭਰ ਇੱਕ ਲਹਿਰ ਸੀ। ਤਾਂ ਸੂਫੀ ਮਤ ਲਹਿਰ ਇੱਕ ਬਗਾਵਤੀ ਲਹਿਰ ਨਹੀਂ ਸੀ ਕਿ ਇਹ ਕਿਸੇ ਕਾਰਨ, ਕਿਸੇ ਅਜਿਹੀ ਬੁਰਾਈ ਦੇ ਵਿਰੁੱਧ ਨਹੀਂ ਬਣੀ ਸੀ। ਇਹ ਤਾਂ ਪਰਮਾਤਮਾ ਨੂੰ ਮਿਲਣ ਦੇ ਲਈ, ਪਰਮਾਤਮਾ ਨੂੰ ਪਾਉਣ ਦੇ ਲਈ ਇੱਕ ਲਹਿਰ ਚਲਾਈ ਗਈ ਸੀ, ਉਹਦੇ ਸਿਧਾਂਤ ਬਣਾਏ ਗਏ ਸੀ, ਠੀਕ ਆ। ਤੇ ਇਹ ਸਾਰੀ ਜਿਹੜੀ ਲਹਿਰ ਸੀ, ਇਹ ਕੁਰਾਨ ਦੇ ਉੱਤੇ ਨਿਰਭਰ ਸੀ। ਇਸਲਾਮ ਧਰਮ ਦੇ ਵਿੱਚ ਪਵਿੱਤਰ ਗ੍ਰੰਥ ਹੈਗਾ ਕੁਰਾਨ, ਉਸ ਉੱਤੇ ਇਹ ਨਿਰਭਰ ਲਹਿਰ ਸੀ। ਇਸ ਦੀ ਸ਼ੁਰੂਆਤ ਹਜ਼ਰਤ ਮੁਹੰਮਦ ਸਾਹਿਬ ਤੋਂ ਮਗਰੋਂ ਜਲਦੀ ਹੀ 7ਵੀਂ ਸਦੀ ਵਿੱਚ ਹੋਈ। ਤਾਂ ਹਜ਼ਰਤ ਮੁਹੰਮਦ ਸਾਹਿਬ ਜਿਹੜਾ ਹੈਗਾ, ਇਸਲਾਮ ਧਰਮ ਦਾ ਮੋਢੀ ਮੰਨਿਆ ਜਾਂਦਾ ਹੈਗਾ, ਇੱਕ ਦੇਵਤੇ ਦੇ ਰੂਪ ਵਿੱਚ ਮੰਨਿਆ ਜਾਂਦਾ ਕਹਿ ਸਕਦੇ ਆ। ਤਾਂ ਇਸ ਦੇ ਬਾਅਦ ਵਿੱਚ ਜਿਹੜਾ ਸੀਗਾ ਇਸਲਾਮ, ਜਿਹੜਾ ਸੂਫੀ ਮਤ ਸੀ, ਉਹਦਾ ਵਿਕਾਸ ਹੋਇਆ, ਉਹਦੀ ਸ਼ੁਰੂਆਤ ਹੋਈ। ਸਾਰਿਆਂ ਤੋਂ ਪਹਿਲਾਂ ਸੂਫੀ ਸ਼ਬਦ ਸੀ ਜਿਹੜਾ ਅਬੁਲ ਹਾਸ਼ਿਮ ਦੇ ਨਾਂ ਲਈ ਉਪਯੋਗ ਕੀਤਾ ਗਿਆ ਸੀ। ਤਾਂ ਇੱਥੇ ਸ਼ਬਦ ਲਿਖ ਲਿਓ। ਇਹ ਸਮਾਂ 8ਵੀਂ ਸਦੀ ਦਾ ਸੀ। ਤਾਂ 8ਵੀਂ ਸਦੀ ਦੇ ਵਿੱਚ ਅਬੁਲ ਹਾਸ਼ਿਮ ਦੇ ਨਾਂ ਦੇ ਲਈ ਸੂਫੀ ਸ਼ਬਦ ਜਿਹੜਾ ਵਰਤਿਆ ਗਿਆ ਸੀ ਅਤੇ ਸੂਫੀਆ ਬਹੁਵਚਨ, ਇੱਕ ਤਾਂ ਇਕੱਲਾ ਸੂਫੀ ਹੋ ਗਿਆ ਤੇ ਇੱਕ ਸੂਫੀਆ ਹੋ ਗਿਆ, ਠੀਕ ਆ। ਤਾਂ ਉਹ ਸੂਫੀਆਂ ਬਹੁਵਚਨ ਦਾ ਸ਼ਬਦ ਜਿਹੜਾ ਪਹਿਲੀ ਵਾਰੀ 814 ਈਸਵੀ ਵਿੱਚ ਵਰਤਿਆ ਗਿਆ ਸੀ, ਠੀਕ ਆ। ਨੈਕਸਟ ਪੜ੍ਹਦੇ ਹਾਂ, ਸੂਫੀ ਮਤ ਦਾ ਵਿਕਾਸ ਕਿਵੇਂ ਹੋਇਆ। ਸੂਫੀ ਮਤ ਦੀ ਸ਼ੁਰੂਆਤ 7ਵੀਂ ਸਦੀ ਤੋਂ ਬਾਅਦ ਮੰਨੀ ਗਈ ਆ ਕਿ ਜਦੋਂ 7ਵੀਂ ਸਦੀ ਹੋ ਗਈ ਸੀ, ਉਸ ਤੋਂ ਬਾਅਦ ਜਿਹੜੀ ਸ਼ੁਰੂ ਹੁੰਦੀ ਆ ਸਦੀ, ਉਸ ਤੋਂ ਬਾਅਦ ਮੰਨੀ ਗਈ ਸੀ। ਫਿਰ ਹੌਲੀ ਹੌਲੀ ਇਸ ਦਾ ਵਿਕਾਸ ਹੋਇਆ। ਤਾਂ ਜਦੋਂ ਇਹ ਸੂਫੀ ਮਤ ਆਰੰਭ ਹੋਈ ਤਾਂ ਹੌਲੀ ਹੌਲੀ ਅੱਗੇ ਜਦੋਂ ਵੱਧਦੀ ਗਈ ਤਾਂ ਬਾਅਦ ਵਿੱਚ ਇਹਦਾ ਵਿਕਾਸ ਹੋਇਆ। ਇਸ ਦੀ ਉੱਨਤੀ ਦੇ ਲਈ ਦੋ ਪਹਿਲੂ ਮੰਨੇ ਜਾਂਦੇ ਹਨ। ਦੋ ਹਿੱਸਿਆਂ ਵਿੱਚ ਇਹਦਾ ਵਿਕਾਸ ਮੰਨਿਆ ਜਾਂਦਾ ਹੈ। ਪਹਿਲਾ ਹਿੱਸਾ ਮੰਨਿਆ ਜਾਂਦਾ ਹੈ 9ਵੀਂ ਸਦੀ ਦੇ ਅਖੀਰ ਵਿੱਚ ਅਤੇ ਦੂਸਰਾ 10ਵੀਂ ਤੋਂ 13ਵੀਂ ਸਦੀ ਦੇ ਅੰਤ ਤੱਕ। ਤਾਂ ਪਹਿਲਾ ਪੜਾਅ ਸੀ ਜਾਂ ਪਹਿਲਾ ਇਹਦਾ ਵਿਕਾਸ ਦਾ ਸਿਧਾਂਤ ਕੀ ਸੀ, 19ਵੀਂ ਸਦੀ ਦੇ ਵਿੱਚ ਅਖੀਰ ਦੇ ਵਿੱਚ ਸ਼ੁਰੂ ਹੋਇਆ ਸੀ। ਤੇ ਅਗਲਾ ਜਿਹੜਾ ਪੜਾਅ ਸੀ ਇਹਦੇ ਵਿਕਾਸ ਦਾ, ਉਹ 10ਵੀਂ ਸਦੀ ਤੋਂ 13ਵੀਂ ਸਦੀ ਦੇ ਅੰਤ ਤੱਕ ਜਿਹੜਾ ਉਹ ਸ਼ੁਰੂ ਹੋਇਆ ਸੀਗਾ। ਇਹਦਾ ਬਹੁਤ ਜ਼ਿਆਦਾ ਵਿਕਾਸ ਹੋਇਆ ਸੀ, ਇਹ ਪ੍ਰਸਿੱਧ ਹੋਈ ਸੀ। 13ਵੀਂ ਸਦੀ ਤੋਂ ਬਾਅਦ ਸੂਫੀ ਮਤ ਜਿਹੜੀ ਸੀ ਉਹਦਾ ਅੰਤ ਹੋਣਾ ਸ਼ੁਰੂ ਹੋ ਗਿਆ ਸੀ। ਹੌਲੀ ਹੌਲੀ ਜਿਹੜੀ ਸੂਫੀ ਮਤ ਸੀ ਉਹ ਹੌਲੀ ਹੌਲੀ ਖਤਮ ਹੋ ਗਈ ਸੀ 13ਵੀਂ ਸਦੀ ਤੋਂ ਬਾਅਦ।
ਤਾਂ ਇਹ ਸੀ ਸੂਫੀ ਮਤ ਦਾ ਆਰੰਭ ਅਤੇ ਵਿਕਾਸ। ਅੱਗੇ ਪੜ੍ਹਦੇ ਹਾਂ ਸੂਫੀ ਮਤ 'ਚ ਕਿਹੜੀਆਂ-ਕਿਹੜੀਆਂ ਸੰਪਰਦਾਵਾਂ ਆਉਂਦੀਆਂ ਹਨ। ਅਬੁਲ ਫਜ਼ਲ ਨੇ ਆਈਨੇ ਅਕਬਰੀ ਦੇ ਵਿੱਚ ਆਪਣੇ ਸਮੇਂ ਦੀਆਂ 14 ਸੰਪਰਦਾਵਾਂ ਵਰਣਨ ਕੀਤੀਆਂ ਹਨ। ਤਾਂ ਸੂਫੀ ਮਤ ਦੇ ਵਿੱਚ ਵੱਖ-ਵੱਖ ਸੰਪਰਦਾਵਾਂ ਸਨ, ਮਤਲਬ ਵੱਖ-ਵੱਖ ਆਪਾਂ ਕਹਿ ਸਕਦੇ ਹਾਂ ਹਿੱਸੇ ਸਨ ਇਸ ਦੇ। ਤਾਂ ਇਸ ਦੇ 14 ਭਾਗ ਮੰਨੇ ਜਾਂਦੇ ਸੀਗੇ, ਅਬੁਲ ਫਜ਼ਲ ਨੇ ਕਿਹਾ ਸੀ। ਡਾਕਟਰ ਰਾਧਾ ਕ੍ਰਿਸ਼ਨ ਵੀ 14 ਸੰਪਰਦਾਵਾਂ ਦਾ ਜਿਹੜਾ ਜ਼ਿਕਰ ਕਰਦੇ ਹਨ, ਪਰ ਮੁੱਖ ਤੌਰ ਤੇ ਇਹਦੀਆਂ ਚਾਰ ਸੰਪਰਦਾਵਾਂ ਜਿਹੜੀਆਂ ਉਹ ਸਵੀਕਾਰ ਕੀਤੀਆਂ ਗਈਆਂ ਸੀ। ਪਹਿਲੀ ਸੰਪਰਦਾ ਸੀ ਚਿਸ਼ਤੀ ਸੰਪਰਦਾ, ਦੂਸਰੀ ਸੀ ਸੁਹਰਾਵਰਦੀ ਸੰਪਰਦਾ, ਤੀਸਰੀ ਸੀ ਨਕਸ਼ਬੰਦੀ ਸੰਪਰਦਾ ਤੇ ਚੌਥੀ ਸੀ ਕਾਦਰੀ ਸੰਪਰਦਾ। ਤਾਂ ਇਹ ਚਾਰ ਸੰਪਰਦਾਵਾਂ ਸਨ ਜਿਨ੍ਹਾਂ ਨੂੰ ਵਿਸ਼ੇਸ਼ ਮਹੱਤਤਾ ਜਿਹੜੀ ਉਹ ਦਿੱਤੀ ਗਈ ਸੀ। ਅੱਗੇ ਪੜ੍ਹਦੇ ਹਾਂ ਸੂਫੀ ਮਤ ਦੇ ਕੀ ਸਿਧਾਂਤ ਸਨ। ਜੇਕਰ ਤੁਹਾਨੂੰ ਸੂਫੀ ਮਤ ਦੀਆਂ ਵਿਸ਼ੇਸ਼ਤਾਵਾਂ, ਸਿਧਾਂਤ ਪੁੱਛੇ ਜਾਂਦੇ ਹਨ, ਤਾਂ ਪਹਿਲਾਂ ਤੁਸੀਂ ਕੀ ਕਰਨਾ? ਪਹਿਲਾਂ ਤੁਸੀਂ ਜਾਣ ਪਛਾਣ ਦੇਣੀ ਆ, ਉਹਦਾ ਕਿਵੇਂ ਕੀ ਸ਼ਬਦ ਜਿਹੜਾ ਉਹ ਕਿੱਥੋਂ ਲਿਆ ਗਿਆ ਹੈਗਾ, ਕਿਵੇਂ ਉਹਦਾ ਵਿਕਾਸ ਹੋਇਆ, ਤਾਂ ਉਹ ਲਿਖ ਕੇ ਬਾਅਦ ਵਿੱਚ ਹੀ ਸਿਧਾਂਤ ਸ਼ੁਰੂ ਕਰਨੇ ਹਨ। ਤਾਂ ਸਿੱਧੇ ਸਿਧਾਂਤ ਸ਼ੁਰੂ ਨਹੀਂ ਕਰਨੇ। ਜੇਕਰ ਵਿਸ਼ੇਸ਼ਤਾਵਾਂ ਪੁੱਛੀਆਂ ਜਾਂਦੀਆਂ ਹਨ ਤਾਂ ਵੀ ਇਹੀ ਸੇਮ ਲਿਖਣਾ ਹੈਗਾ। ਤਾਂ ਪਹਿਲਾਂ ਪੜ੍ਹਦੇ ਹਾਂ ਪਰਮਾਤਮਾ। ਬਹੁਤ ਹੀ ਸੌਖੇ ਰਹਿਣ ਵਾਲੇ ਹੈਗੇ, ਆਸਾਨੀ ਨਾਲ ਤੁਸੀਂ ਆਪਦੇ ਕੋਲੋਂ ਬਣਾ ਕੇ ਵੀ ਲਿਖ ਸਕਦੇ ਹੋ, ਪਰ ਇੱਕ ਵਾਰੀ ਤੁਸੀਂ ਸਮਝ ਲਓ। ਸਨਾਤਨ ਪੰਥੀ ਇਸਲਾਮ ਅਨੁਸਾਰ ਪਰਮਾਤਮਾ ਇੱਕ ਹੈ, ਉਸ ਦਾ ਕੋਈ ਸਥਾਨ ਆਕਾਰ ਨਹੀਂ ਹੈ, ਉਹ ਆਪਣੇ ਆਪ ਵਿੱਚ ਪੂਰਨ ਹੈ ਅਤੇ ਸਰਬ ਵਿਆਪਕ ਹੈ। ਪਰਮਾਤਮਾ ਸਰਵ ਸ਼ਕਤੀਮਾਨ ਹੈ। ਤਾਂ ਸੂਫੀ ਮਤ ਦਾ ਪਹਿਲਾ ਸਿਧਾਂਤ ਵਿੱਚ ਕੀ ਆਉਂਦਾ ਕਿ ਇਸਲਾਮ ਦੇ ਵਿੱਚ ਕੀ ਮੰਨਿਆ ਜਾਂਦਾ ਕਿ ਪਰਮਾਤਮਾ ਇੱਕ ਹੈ, ਉਸ ਦਾ ਕੋਈ ਵੀ ਆਕਾਰ ਜਾਂ ਸਥਾਨ ਨਹੀਂ ਹੈ, ਮਤਲਬ ਉਹਦੀ ਵੀ ਕੋਈ ਵੀ ਮੂਰਤੀ ਨਹੀਂ ਬਣਾ ਸਕਦੀ, ਉਹਦੀ ਕੋਈ ਵੀ ਦੇਹ ਹੈ ਨਹੀਂ ਗੀ, ਉਹ ਆਪਣੇ ਆਪ ਵਿੱਚ ਪੂਰਨ ਹੈ। ਤਾਂ ਉਹ ਸਰਵ ਵਿਆਪਕ ਹੈ। ਸਰਵ ਵਿਆਪਕ ਤੋਂ ਭਾਵ ਹਰ ਚੀਜ਼ ਵਿੱਚ, ਹਰ ਜੀਵ ਜੰਤੂ ਦੇ ਅੰਸ਼ ਵਿੱਚ ਉਹ ਮੌਜੂਦ ਹੈ। ਪਰਮਾਤਮਾ ਸਰਵ ਸ਼ਕਤੀਮਾਨ ਹੈ, ਉਹ ਸਾਰਿਆਂ ਨਾਲੋਂ ਵੱਡਾ ਹੈ, ਉਹ ਕਰਤਾ ਧਰਤਾ ਹੈ ਸਾਰੀ ਦੁਨੀਆ ਦਾ। ਨੈਕਸਟ ਆ ਜਾਂਦਾ ਹੈਗਾ ਆਤਮਾ। ਆਤਮਾ ਨੂੰ ਸੂਫੀ ਸਾਧਕਾਂ ਨੇ ਪਰਮਾਤਮਾ ਦਾ ਅੰਸ਼ ਸਵੀਕਾਰ ਕੀਤਾ ਹੈ। ਤਾਂ ਜਿਹੜੇ ਸੂਫੀ ਮਤ ਦੇ ਸਾਧਕ ਸਨ, ਉਹ ਕਹਿੰਦੇ ਸਨ ਕਿ ਪਰਮਾਤਮਾ, ਜਿਹੜੀ ਆਤਮਾ ਹੈਗੀ ਆ, ਉਹ ਪਰਮਾਤਮਾ ਦਾ ਹੀ ਇੱਕ ਅੰਸ਼ ਹੈਗੀ ਆ, ਜਿਹੜੀ ਮਨੁੱਖੀ ਸਰੀਰ ਦੇ ਵਿੱਚ ਹੁੰਦੀ ਹੈਗੀ ਆ। ਆਤਮਾ ਵਿੱਚ ਪੰਜ ਬਾਹਰੀ ਅਤੇ ਪੰਜ ਅੰਦਰੂਨੀ ਤੱਤਾਂ ਦਾ ਤੱਤ ਹੁੰਦੇ ਹਨ, ਜਿਨ੍ਹਾਂ ਦਾ ਸੰਬੰਧ ਉਸ ਸੱਚੀ ਜੋਤ ਨਾਲ ਹੁੰਦਾ ਹੈ।
ਉਹ ਮੌਤ ਨੂੰ ਵੀ ਵਿਸ਼ੇਸ਼ ਮਹੱਤਵ ਦਿੰਦੇ ਹਨ। ਜਿਹੜੇ ਸੂਫੀ ਮਤ ਦੇ ਜਿਹੜੇ ਸੁਧਾਰਕ ਸਨ, ਉਹ ਮੌਤ ਨੂੰ ਵੀ ਵਿਸ਼ੇਸ਼ ਮਹੱਤਵ ਦਿੰਦੇ ਸਨ। ਉਹ ਕਹਿੰਦੇ ਸਨ, ਜਦ ਮੌਤ ਹੋ ਜਾਂਦੀ ਹੈ, ਇਸ ਤੋਂ ਬਾਅਦ ਹੀ ਉਹ ਪਰਮਾਤਮਾ ਕੋਲ ਪਹੁੰਚ ਸਕਦੇ ਹਨ। ਠੀਕ ਹੈ। ਤਾਂ ਉਹਨਾਂ ਦਾ ਵਿਚਾਰ, ਉਹਨਾਂ ਦਾ ਮਤ ਸੀਗਾ ਕਿ ਜਦੋਂ ਵਿਅਕਤੀ ਦੀ ਕਿਸੇ ਦੀ ਮੌਤ ਹੋ ਜਾਂਦੀ ਆ, ਪੂਰਨ ਮਨੁੱਖ ਦੀ ਮੌਤ ਹੋ ਜਾਂਦੀ ਹੈ, ਤਾਂ ਇਸ ਤੋਂ ਬਾਅਦ ਉਹ ਪਰਮਾਤਮਾ ਦੇ ਘਰ ਚਲਾ ਜਾਂਦਾ ਹੈਗਾ। ਤਾਂ ਇਹ ਵੀ ਇੱਕ ਇਹਦੀ ਵਿਸ਼ੇਸ਼ਤਾ ਜਾਂ ਸਿਧਾਂਤ ਸੀ। ਨੈਕਸਟ ਆ ਜਾਂਦਾ ਜਗਤ। ਜਗਤ ਭਾਵ ਦੁਨੀਆ। ਪਰਮਾਤਮਾ ਨੂੰ ਜਦੋਂ ਸ੍ਰਿਸ਼ਟੀ ਦੁਆਰਾ ਪ੍ਰਗਟ ਹੋਣ ਦੀ ਇੱਛਾ ਹੋਈ ਤਾਂ ਉਸਨੇ ਇੱਕ ਜੋਤ ਦਾ ਨਿਰਮਾਣ ਕੀਤਾ। ਕਿ ਜਦੋਂ ਪਰਮਾਤਮਾ ਨੂੰ ਇਹ ਅਨੁਭਵ ਹੋਇਆ ਕਿ ਮੈਂ ਸ੍ਰਿਸ਼ਟੀ ਵਿੱਚ ਜਾ ਕੇ ਦੇਖਾਂ, ਤਾਂ ਉਹਨੇ ਆਪਣੀ ਇੱਕ ਜੋਤ ਦਾ ਜਨਮ ਕੀਤਾ। ਇਹ ਜੋਤੀ ਨੂਰੇ ਮੁਹੰਮਦ ਅਤੇ ਨੂਰੇ ਅਹਿਮਦ ਕਹੀ ਜਾਂਦੀ ਹੈ। ਠੀਕ ਆ। ਤਾਂ ਇਹ ਜੋਤਾਂ ਜਿਹੜੀਆਂ ਹੈ, ਨੂਰੇ ਮੁਹੰਮਦ ਅਹਿਮਦ ਕਹੀ ਜਾਂਦੀ ਹੈਗੀ ਆ, ਜਿਹੜੀ ਸ੍ਰਿਸ਼ਟੀ ਦੇ ਵਿੱਚ ਆਈ ਸੀ। ਇਸ ਜੋਤੀ ਲਈ ਪਰਮਾਤਮਾ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਸੀ। ਉਸ ਦੁਆਰਾ ਹੀ ਸੂਰਜ, ਚੰਨ, ਨਛੱਤਰ, ਗ੍ਰਹਿ, ਹਵਾ, ਜਲ, ਧਰਤੀ, ਰੁੱਖ, ਪਸ਼ੂ, ਜੀਵ ਜੰਤੂ, ਸਾਰਾ ਕੁਝ ਉਸ ਦੀ ਹੀ ਰਚਨਾ ਹੈ। ਠੀਕ ਆ। ਤਾਂ ਸਾਰੀ ਦੁਨੀਆ ਜਿਹੜੀ ਜਗਤ ਹੈਗੀ, ਉਹ ਪਰਮਾਤਮਾ ਦੁਆਰਾ ਹੀ ਬਣਾਇਆ ਗਿਆ ਹੈਗਾ। ਤਾਂ ਇਹ ਵੀ ਇੱਕ ਇਸ ਦੀ ਵਿਸ਼ੇਸ਼ਤਾ ਆ ਗਈ। ਨੈਕਸਟ ਆ ਜਾਂਦਾ ਮਨੁੱਖ। ਜੀਵ ਜਗਤ ਵਿੱਚ ਅਨੇਕਾਂ ਮਨੁੱਖ ਹਨ। ਸਾਰੇ ਪ੍ਰਾਣੀ ਜਾਣ ਜਾਂ ਅਣਜਾਣ ਵਿੱਚ ਪੂਰਨ ਮਨੁੱਖ ਦੇ ਪੱਧਰ ਤੱਕ ਪਹੁੰਚਣ ਲਈ ਯਤਨ ਕਰਦੇ ਰਹਿੰਦੇ ਹਨ। ਤਾਂ ਪੂਰਨ ਮਨੁੱਖ ਤੋਂ ਭਾਵ ਕਿ ਜਦੋਂ ਪਰਮਾਤਮਾ ਨੂੰ, ਜਿਹੜਾ ਮਨੁੱਖ ਪਰਮਾਤਮਾ ਨੂੰ ਪਾ ਲੈਂਦਾ ਹੈਗਾ, ਉਸ ਨੂੰ ਪੂਰਨ ਮਨੁੱਖ ਕਹਿੰਦੇ ਆ ਸੂਫੀ ਮੱਤ ਦੇ ਸਾਧਕ। ਤਾਂ ਪਹਿਲਾਂ ਉਹ ਗਿਆਨ ਨੂੰ ਪ੍ਰਾਪਤ ਕਰਦਾ ਮਨੁੱਖ। ਗਿਆਨ ਪ੍ਰਾਪਤ ਕਰਨ ਤੋਂ ਬਾਅਦ ਉਸ ਦੀ ਜਿਹੜੀ ਆਤਮਾ ਹੁੰਦੀ ਆ, ਉਹ ਪਰਮ ਸ਼ਕਤੀ ਨਾਲ ਮਿਲਦੀ ਹੈਗੀ ਆ। ਤਾਂ ਸੂਫੀ ਮੱਤ ਦਾ ਕਹਿਣਾ ਸੀਗਾ ਕਿ ਪਹਿਲਾਂ ਜਿਹੜਾ ਹੈਗਾ ਮਨੁੱਖ ਪਰਮਾਤਮਾ ਦਾ ਸਿਮਰਨ ਕਰਕੇ, ਉਸ ਦੀ ਭਗਤੀ ਕਰਕੇ ਉਹਦਾ ਗਿਆਨ ਹਾਸਲ ਕਰਦਾ, ਫਿਰ ਉਸ ਦੀ ਜਿਹੜੀ ਆਤਮਾ ਹੁੰਦੀ ਹੈ, ਅੰਦਰੂਨੀ ਮਨ ਹੁੰਦਾ, ਉਹ ਪਰਮਾਤਮਾ ਦੇ ਨਾਲ ਮਿਲ ਜਾਂਦਾ ਹੈਗਾ। ਨੈਕਸਟ ਆਂਦਾ ਗੁਰੂ। ਸੂਫੀ ਸਾਧਕ ਪੂਰਨ ਮਨੁੱਖ ਨੂੰ ਆਪਣਾ ਗੁਰੂ ਮੰਨਦੇ ਹਨ। ਪੂਰਨ ਮਨੁੱਖ ਜਿਹੜਾ ਪਰਮਾਤਮਾ ਨੂੰ ਪਾ ਲੈਂਦਾ ਹੈਗਾ, ਉਸ ਨੂੰ ਪੂਰਨ ਮਨੁੱਖ ਕਿਹਾ ਜਾਂਦਾ ਹੈਗਾ। ਤਾਂ ਉਸ ਨੂੰ ਹੀ ਗੁਰੂ ਮੰਨਦੇ ਆ ਜਿਹੜੇ ਮਨੁੱਖ ਨੇ ਪਰਮਾਤਮਾ ਨੂੰ ਪਾਇਆ ਹੁੰਦਾ। ਬਿਨਾਂ ਅਧਿਆਤਮਿਕ ਗੁਰੂ ਦੇ ਉਹ ਕੁਝ ਵੀ ਨਹੀਂ। ਉਹ ਮੰਨਦੇ ਸਨ ਕਿ ਗੁਰੂ ਦੇ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਸਾਰਾ ਸੂਫੀ ਮਤ ਗੁਰੂ ਦੇ ਸਿਧਾਂਤ ਤੇ ਆਧਾਰਿਤ ਹੈ। ਤਾਂ ਸੂਫੀ ਮਤ ਜਿਹੜਾ ਹੈਗਾ, ਉਹ ਗੁਰੂ ਦੇ ਸਿਧਾਂਤ ਤੇ ਆਧਾਰਿਤ ਹੈਗਾ। ਤਾਂ ਗੁਰੂ ਨੂੰ ਆਧਾਰ ਬਣਾ ਕੇ ਉਹ ਸਾਰੇ ਜਿਹੜੇ ਹੈਗੇ ਕੰਮ ਉਹ ਕਰਦੇ ਹਨ।
ਨੈਕਸਟ ਹੈ ਟੀਚੇ ਦੀ ਪ੍ਰਾਪਤੀ। ਅਲ ਹੱਕ ਦੇ ਨਾਲ ਏਕਤਾ ਪ੍ਰਾਪਤ ਕਰਨਾ ਸੂਫੀ ਸਾਧਨਾ ਦਾ ਪਰਮ ਟੀਚਾ ਹੈ। ਠੀਕ ਆ, ਸੱਚੇ ਪਰਮਾਤਮਾ ਅਤੇ ਏਕਤਾ ਰਾਹੀਂ ਹੀ ਸੂਫੀ ਮਤ ਦੇ ਟੀਚੇ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈਗਾ। ਸੂਫੀ ਸਾਧਕ ਨੂੰ ਜਦੋਂ ਅਨੁਭਵ ਹੁੰਦਾ ਹੈ ਕਿ ਸਾਰੀ ਕਿਰਿਆਵਾਂ ਅਤੇ ਹੋਂਦ ਦਾ ਇੱਕੋ ਇੱਕ ਕਾਰਨ ਹੁੰਦੀਆਂ ਹਨ, ਉਹ ਹੈ ਪਰਮਾਤਮਾ ਸ਼ਕਤੀ, ਤਾਂ ਇਸ ਰਹੱਸ ਨੂੰ ਸਮਝਣਾ ਚਾਹੀਦਾ ਹੈ। ਤਾਂ ਸੂਫੀ ਮਤ ਦਾ ਕਹਿਣਾ ਸੀਗਾ ਕਿ ਸਾਰੀ ਦੁਨੀਆ ਵਿੱਚ ਜੋ ਵੀ ਹੋ ਰਿਹਾ ਹੈ, ਜੋ ਵੀ ਕਿਰਿਆਵਾਂ ਹੋ ਰਹੀਆਂ ਹਨ, ਜੋ ਵੀ ਕੁਝ ਵਾਪਰ ਰਿਹਾ ਹੈ, ਉਹ ਸਾਰਾ ਕੁਝ ਪਰਮਾਤਮਾ ਹੀ ਕਰ ਰਿਹਾ ਹੈ, ਉਹ ਸਰਵ ਸ਼ਕਤੀਮਾਨ ਹੀ ਕਰ ਰਿਹਾ ਹੈ। ਤਾਂ ਇਸ ਰਹੱਸ ਨੂੰ ਸਮਝਣ ਦੇ ਲਈ ਕਿ ਉਹ ਹੀ ਕਰ ਰਿਹਾ ਹੈ, ਤਾਂ ਇਹ ਸਾਰਾ ਟੀਚਾ ਹੈਗਾ, ਇਹ ਵੀ ਇਸ ਦੀ ਵਿਸ਼ੇਸ਼ਤਾ ਹੈ। ਤਾਂ ਉਸ ਨੂੰ ਸਮਝਣਾ ਚਾਹੀਦਾ ਹੈ ਪਰਮਾਤਮਾ ਦੀ ਸ਼ਕਤੀ ਨੂੰ। ਨੈਕਸਟ ਹੈ ਪ੍ਰੇਮ। ਸਾਰੇ ਧਰਮਾਂ ਵਿੱਚ ਪਰਮਾਤਮਾ ਪ੍ਰਤੀ ਪ੍ਰੇਮ ਨੂੰ ਬਹੁਤ ਵੱਡਾ ਸਥਾਨ ਮੰਨਿਆ ਗਿਆ ਹੈ। ਪ੍ਰੇਮ ਨਾਲ ਹੀ ਮਨੁੱਖ ਦੇ ਮਨ ਵਿੱਚ ਸ਼ਰਧਾ ਤੇ ਵਿਸ਼ਵਾਸ ਪੈਦਾ ਹੁੰਦਾ ਹੈ। ਤਾਂ ਸੂਫੀ ਮੱਤ ਦੇ ਸਾਧਕ ਕਹਿੰਦੇ ਸਨ ਕਿ ਇੱਕ ਪ੍ਰੇਮ ਹੀ ਇੱਕ ਰਸਤਾ ਹੈ ਜਿਹਦੇ ਦੁਆਰਾ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ। ਤਾਂ ਪ੍ਰੇਮ ਨਾਲ ਜਦੋਂ ਆਪਣੇ ਪ੍ਰਭੂ ਪ੍ਰਤੀ, ਆਪਣੇ ਪਰਮਾਤਮਾ ਪ੍ਰਤੀ ਵਿਅਕਤੀ ਨੂੰ ਪ੍ਰੇਮ ਪੈ ਜਾਂਦਾ ਹੈ, ਤਾਂ ਉਹਦੇ ਅੰਦਰ ਸ਼ਰਧਾ, ਉਸਦੇ ਅੰਦਰ ਵਿਸ਼ਵਾਸ ਪੈਦਾ ਹੋ ਜਾਂਦਾ ਹੈਗਾ ਆਪਦੇ ਪਰਮਾਤਮਾ ਨੂੰ ਲੈ ਕੇ। ਸੂਫੀ ਇਸੇ ਸਾਧਨ ਨਾਲ ਹੀ ਪਰਮਾਤਮਾ ਨੂੰ ਪ੍ਰਾਪਤ ਕਰਨ ਵਿੱਚ ਵਿਸ਼ਵਾਸ ਰੱਖਦੇ ਹਨ। ਤਾਂ ਸੂਫੀ ਮਤ ਦਾ ਕਹਿਣਾ ਸੀ ਕਿ ਪ੍ਰੇਮ ਨਾਲ ਸਭ ਤੋਂ ਵਧੀਆ ਤੇ ਆਸਾਨ ਤਰੀਕੇ ਨਾਲ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈਗਾ। ਪ੍ਰੇਮ ਨਾਲ ਹਉਮੈ ਦੀ ਭਾਵਨਾ ਦੂਰ ਹੋ ਜਾਂਦੀ ਹੈ। ਉਹਨਾਂ ਦਾ ਕਹਿਣਾ ਸੀਗਾ ਕਿ ਜਦੋਂ ਪ੍ਰੇਮ ਨੂੰ ਆਪਾਂ ਪ੍ਰਾਪਤ ਕਰ ਲੈਂਦੇ, ਸਾਡੇ ਅੰਦਰ ਜਿਹੜੀ ਮੈਂ ਹੁੰਦੀ ਹੈ, ਸਾਡੇ ਅੰਦਰ ਜੋ ਹਉਮੈ ਹੁੰਦੀ ਹੈਗੀ ਆ, ਤਾਂ ਉਹ ਸਾਰਾ ਕੁਝ ਖਤਮ ਹੋ ਜਾਂਦਾ ਹੈਗਾ। ਸਾਡੀਆਂ ਇੱਛਾਵਾਂ, ਅਸੀਂ ਆਹ ਲੈਣਾ ਹੈਗਾ, ਅਸੀਂ ਆਹ ਕਰਨਾ ਹੈਗਾ, ਉਹ ਸਾਰਾ ਕੁਝ ਖਤਮ ਹੋ ਜਾਂਦਾ ਹੈਗਾ। ਸਾਡੇ ਕੋਲੇ ਸਿਰਫ ਇੱਕ ਪਰਮਾਤਮਾ ਦਾ ਨਾਮ ਰਹਿ ਜਾਂਦਾ ਹੈਗਾ। ਉਸਦੀ ਭਗਤੀ ਤੋਂ ਬਿਨਾਂ ਸਾਨੂੰ ਹੋਰ ਕੋਈ ਵੀ ਚੀਜ਼ ਨਹੀਂ ਸੁੱਝਦੀ। ਠੀਕ ਆ, ਤਾਂ ਬਹੁਤ ਸਾਰੇ ਅਜਿਹੇ ਸਾਨੂੰ ਉਦਾਹਰਨਾਂ ਮਿਲਦੀਆਂ ਹਨ ਪ੍ਰੇਮ ਨਾਲ ਜਿਨ੍ਹਾਂ ਨੇ ਪਰਮਾਤਮਾ ਨੂੰ ਪਾਇਆ ਹੈਗਾ। ਠੀਕ ਆ, ਤਾਂ ਅੱਜ ਦੀ ਇਸ ਵੀਡੀਓ ਵਿੱਚ ਕੀਤਾ ਸੂਫੀਵਾਦ ਦਾ ਆਰੰਭ ਕਿਵੇਂ ਹੋਇਆ, ਉਹਦਾ ਵਿਕਾਸ ਕਿਵੇਂ ਹੋਇਆ, ਉਹਦੇ ਕੀ ਕੀ ਸਿਧਾਂਤ ਸਨ, ਕਿਹੜੀਆਂ-ਕਿਹੜੀਆਂ ਸੰਪਰਦਾਵਾਂ ਸਨ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ। ਜੇਕਰ ਕਿਸੇ ਦਾ ਕੋਈ ਵੀ ਡਾਊਟ ਹੁੰਦਾ, ਜਾਂਦੇ ਜਾਂਦੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਦਿਆ ਕਰੋ, ਸਾਰੇ ਕਮੈਂਟਾਂ ਦਾ ਜ਼ਰੂਰ ਰਿਪਲਾਈ ਦਿੱਤਾ ਜਾਂਦਾ ਹੈਗਾ। ਵੀਡੀਓ ਦੇਖਣ ਦੇ ਲਈ ਸਾਰਿਆਂ ਨੂੰ ਧੰਨਵਾਦ। ਪੇਪਰ ਦੇ ਲਈ ਸਾਰਿਆਂ ਨੂੰ best of luck. Thank you.